ਜਗਜੀਤ ਸਿੰਘ ਡੱਲੇਵਾਲ ਨੂੰ ਅੱਜ ਮਰਨ ਵਰਤ ਤੇ ਬੈਠਿਆ ਨੂੰ 29 ਦਿਨ ਦਾ ਸਮਾਂ ਹੋ ਗਿਆ 26 ਨਵੰਬਰ ਤੋਂ ਉਹ ਮਰਨ ਵਰਤ ਤੇ ਬੈਠੇ ਹੋ ਨੇ ਜੈਤੋ ਦੀਆਂ ਸਿੱਖ ਸੰਗਤਾਂ ਵੱਲੋਂ ਉਹਨਾਂ ਦੇ ਹੱਕ ਵਿੱਚ ਅੱਜ ਕੈਂਡਲ ਮਾਰਚ ਕੀਤਾ ਜਾ ਰਿਹਾ ਸਾਡੇ ਨਾਲ ਕਿਸਾਨ ਆਗੂ ਨੇ ਤੇ ਸ਼ਹਿਰ ਦੇ ਵਾਸੀ ਕੋ ਸਾਡੇ ਨਾਲ ਨੇ ਗੋਰਾ ਮੱਤਾ ਸਾਡੇ ਨਾਲ ਨੇ ਕੁਝ ਆ ਕੋ ਹੋਰ ਵੀ ਨੇ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਅੱਜ ਜਗਜੀਤ ਸਿੰਘ ਡੱਲੇਵਾਲ ਜੋ ਲੜਾਈ ਲੜ ਰਿਹਾ ਉਹ ਕਿਹਦੀ ਲੜ ਰਿਹਾ ਕਿਸਾਨਾਂ ਦੀ ਲੜ ਰਿਹਾ ਉਹ ਜਿਹੜੀ ਕਿ 140 ਕਰੋੜ ਲੋਕਾਂ ਦੀ ਲੜਾਈ ਲੜ ਰਹੇ ਆ ਅੱਜ ਮੈਠਿਆਂ ਨੂੰ ਉਹਨਾਂ ਨੂੰ 29 ਦਿਨ ਦਾ ਸਮਾਂ ਹੋ ਗਿਆ ਅਸੀਂ ਇੱਕ ਦਿਨ ਦਾ ਮਰਨ ਵਰਤ ਨਹੀਂ ਰੱਖ ਸਕਦੇ ਜੇ ਭੁੱਖ ਤੇ ਬੈਠੇ ਰਹੇ ਹੋਏ 29 ਦਿਨ ਦਾ ਸਮਾਂ ਬਹੁਤ ਜ਼ਿਆਦਾ ਹੁੰਦਾ ਗੋਰਾ ਸਿੰਘ ਜੀ ਤੁਸੀਂ ਕਿਵੇਂ ਦੇਖੋਗੇ ਜਗੀਜੀਤ ਸਿੰਘ ਦੱਲੇਵਾਲ ਜਿਹੜੇ ਲੜਾਈ ਲੜ ਰਹੇ ਆ ਉਹ ਇੱਕ ਆਰਥੀ ਲੜ ਰਿਹਾ ਜਾਂ ਕਿਸੇ ਪਰਸਨਲ ਲੜ ਰਿਹਾ ਜਿਹੜੇ ਕਿਸਾਨ ਘਰਾਂ 'ਚ ਬੈਠਿਆ ਉਹ ਕੁਛ ਮਜ਼ਾਕ ਹੀ ਵੜਾ ਰਹੇ ਉਹਨਾਂ ਦੇ ਬੈਠੇ ਦੇਖੋ ਤੁਹਾਡੇ ਚੈਨਲ ਤੇ ਤੁਹਾਡਾ ਮੈਂ ਇੱਥੇ ਪਹੁੰਚਣ ਦੇ ਬਹੁਤ ਧੰਨਵਾਦ ਕਰਦਾ ਅਸੀਂ ਅੱਜ ਸ਼ਹਿਰ ਵਾਸੀਆਂ ਵੱਲੋਂ ਅਤੇ ਨਾਲ ਹੀ ਕਿਸਾਨਾਂ ਮਜ਼ਦੂਰਾਂ ਵੱਲੋਂ ਸਿੱਖ ਜਥੇਬੰਦੀਆਂ ਦੇ ਆਗੂ ਖੜੇ ਆ ਸਾਡੇ ਨਾਲ ਮੁੰਡੇ ਖੜੇ ਆ ਅਸੀਂ ਜੋ ਜਗਜੀਤ ਸਿੰਘ ਡੱਲੇਵਾਲ ਦੇ ਹੱਕ 'ਚ ਕੈਂਡਲ ਮਾਰਚ ਕੱਢਣ ਜਾ ਰਹੇ ਆ ਤੇ ਸ਼ੁਰੂਆਤ ਆ ਅਸੀਂ ਪਿੰਡ ਪਿੰਡ 'ਚ ਇਹ ਕਰ ਰਹੇ ਆ ਭਾਵ ਜਿਹੜਾ ਤੁਸੀਂ ਸਵਾਲ ਕੀਤਾ ਵੀ ਘਰ 'ਚ ਬੈਠੇ ਆ ਜਾਂ ਕੀ ਦੀ ਲੜਾਈ ਲੜਦੇ ਆ ਡੱਲੇਵਾਲ ਸਾਹਿਬ ਕਿਸਾਨਾਂ ਮਜ਼ਦੂਰਾਂ ਦੀ ਲੜਾਈ ਲੜਦੇ ਆ ਤੇ ਮੈਂ ਬਹੁਤ ਨਿਮਰਤਾ ਸਹਿਤ ਉਹਨਾਂ ਮਜ਼ਦੂਰਾਂ ਨੂੰ ਇਸ ਗੱਲ ਦਾ ਭਲੇਖਾ ਕੱਢ ਦਿਆਂ ਜਿਹੜੇ ਕਹਿੰਦੇ ਵੀ ਇਹ ਤਾਂ ਇਕੱਲੇ ਇੱਕ ਭਾਸ਼ਾ ਵਰਤੀ ਜਾਂਦੀ ਹੈ ਵੀ ਜਿੱਟਾਂ ਵਾਸਤੇ ਕਾਨੂੰਨ ਹੈ ਆਪਾਂ ਨੂੰ ਉਹਦਾ ਫਾਇਦਾ ਹੋਊਗਾ ਮਜ਼ਦੂਰਾਂ ਨੂੰ ਇਸੇ ਤਰ੍ਹਾਂ ਮੈਂ ਦੱਸਣਾ ਚਾਹਣਾ ਜਿਹੜਾ ਇੱਕ ਥੈਲੀ ਚ ਆਟਾ ਮਿਲਦਾ ਉਹ ਵੀ ਮੌਲਾਂ ਤੋਂ ਲੈਣਾ ਪੈਂਦਾ ਉਹ ਹੁਣ ਤਾਂ ਦੁਕਾਨਾਂ ਤੋਂ ਮਿਲ ਜਾਂਦਾ ਜੇ ਇਹ ਕਾਨੂੰਨ ਜਿਹੜੀ ਲੜਾਈ ਡੱਲੇਵਾਲ ਸਾਹਿਬ ਲੜ ਰਹੇ ਆ ਤੇ ਬਾਕੀ ਕਿਸਾਨ ਜਿੱਥੇ ਬੰਦੀਆਂ ਲੜ ਰਹੀਆਂ ਇਸ ਕਰਕੇ ਸਾਨੂੰ ਇਹਦਾ ਫਰਕ ਸਮਝ ਲੈਣਾ ਚਾਹੀਦਾ ਦੂਜੀ ਗੱਲ ਅਸੀਂ ਡੱਲੇਵਾਲ ਦਾ ਸਾਥ ਖਨੌਰੀ ਬਾਰਡਰ ਤੇ ਜਾ ਕੇ ਵੀ ਦੇਖ ਕੇ ਆਏ ਆ ਪਿੰਡ ਪਿੰਡ ਵੀ ਦੇਵਾਂਗੇ ਤੇ ਦਿੰਦੇ ਰਵਾਂਗੇ ਸਾਡੇ ਮਨ 'ਚ ਅੱਜ ਕੋਈ ਗੁੱਸਾ ਨਹੀਂ ਹੈ ਬਹੁਤ ਸਾਰੇ ਲੋਕ ਉੱਥੇ ਜਾ ਰਹੇ ਆ ਅਸੀਂ ਤੁਹਾਡੇ ਚਲ ਨਹੀਂ ਕਿਸੇ ਨੂੰ ਲਾਨਤਾ ਨਹੀਂ ਪਾਉਣ ਲੱਗੇ ਜਿਹੜੇ ਪੰਜਾਬ ਦੇ ਲੋਕ ਐ ਕਿਸਾਨ ਐ ਮਜ਼ਦੂਰਾ ਬਹੁਤ ਸੁਲਝੇ ਤੇ ਸਿਆਣੇ ਆ ਉਹਨਾਂ ਨੂੰ ਪਤਾ ਵੀ ਅਸੀਂ ਜੇ ਜਗਜੀਤ ਸਿੰਘ ਡੱਲੇਵਾਲ ਨੂੰ ਗਵਾਲਿਆ ਤੇ ਸਾਡੇ ਪੱਲੇ ਕੱਖ ਨਹੀਂ ਇਸ ਕਰਕੇ ਲੋਕ ਆ ਜਿਹੜੇ ਉਹ ਬਹੁ ਗਿਣਤੀ ਦੇ ਵਿੱਚ ਆ ਉਹ ਜਿਹੜਾ ਖਨੌਰੀ ਬਾਰਡਰ ਤੇ ਆ ਸ਼ੰਭੂ ਬਾਡਰ ਤੇ ਆ ਪਹੁੰਚ ਰਹੇ ਆ ਕੁਝ ਲੋਕਾਂ ਨੂੰ ਭਲੇਖਾ ਮੰਨਦੇ ਵਿੱਚ ਉਹ ਕਹਿੰਦੇ ਆ ਆਧੀਆਂ ਮੰਗਾਂ ਨਹੀਂ ਲੜ ਰਹੇ ਆ ਆਦੇ ਹੱਕਾਂ ਹੀ ਲੜ ਰਹੇ ਆ ਮਜ਼ਦੂਰ ਹੈ ਵਪਾਰੀ ਵਰਗ ਹੈ ਜਿਹੜੇ ਛੋਟੇ ਦੁਕਾਨਦਾਰ ਹੈ ਉਹਨਾਂ ਦੇ ਮਨ ਤੇ ਵੀ ਕੁਝ ਭਲੇਖਾ ਉਹਨਾਂ ਬਾਰੇ ਵੀ ਜਿਹੜੇ ਦੱਸੋ ਕੁਝ ਕਰੋ ਦੇਖੋ ਮੈਂ ਇੱਕ ਗੱਲ ਬਹੁਤ ਸਾਫ਼ ਕਰ ਦਿਆਂ ਇੱਥੇ ਕਈ ਤਰ੍ਹਾਂ ਦੀ ਜਮਾਤ ਹੁੰਦੀ ਹੈ ਇੱਕ ਲੁੱਟੇ ਜਾਣ ਵਾਲੀ ਇੱਕ ਲੁੱਟਣ ਵਾਲੀ ਅਸਲ ਵਿੱਚ ਸਾਡੇ ਮਨਾਂ ਦੇ ਵਿੱਚ ਇੱਕ ਬਹੁਤ ਵੱਡੇ ਕੁ ਭਲੇਖੇ ਪਾਏ ਜਾ ਰਹੇ ਆ ਮੈਂ ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਤਾ ਵੀ ਜੇ ਇੱਥੇ ਕਿਸਾਨੀ ਨਹੀਂ ਰਹੂਗੀ ਕਾ ਵਪਾਰੀਆ ਦੁਕਾਨਾਂ ਤੇ ਕੱਪੜੇ ਖਰੀਦਣ ਆਉਣਾ ਕਿਨੇ ਆ ਜੇ ਇੱਥੇ ਕਿਸਾਨ ਨਹੀਂ ਰਹੂਗੀ ਤੇ ਆ ਸਬਜ਼ੀਆਂ ਜਿਹੜੀਆਂ ਤੁਸੀਂ ਜਿਹੜੀ ਸਬਜ਼ੀਆਂ ਦੇਖ ਰਹੇ ਹੋ ਇਹ ਫਿਰ ਆਉਣੀਆਂ ਕਿੱਥੋਂ ਆ ਜੇ ਅਬਾਨੀਆਂ ਡਾਨੀਆਂ ਦੇ ਸਾਰਾ ਕੁਝ ਮੋਦੀ ਵਰਗੇ ਦੇ ਹੱਥ ਚ ਜਾਵੜਿਆ ਤੇ ਫਿਰ ਉਹ ਆਪਦੇ ਹਿਸਾਬ ਨਾਲ ਬਾਗਬਾਨੀ ਕਰਨਗੇ ਇਹ ਕਣਕਾਂ ਇੱਥੇ ਨਹੀਂ ਉਗਣੀਆਂ ਇਸ ਕਰਕੇ ਸਾਰਾ ਕੁਝ ਜਿਹੜਾ ਇਹ ਆਪਦੇ ਹੱਥ ਕਬਜ਼ਾ ਕਰਨਾ ਚਾਹੁੰਦੀ ਹੈ ਇੱਥੋਂ ਦੀ ਹੱਥਕੰਢੇ ਅਪਣਾ ਰਹੀ ਹੈ ਮੋਦੀ ਸਰਕਾਰ ਬਿਲਕੁਲ ਕਹਿੰਦੇ ਡੱਲੇਵਾਲ ਸਾਹਿਬ ਜਿਹੜੇ ਸਿਆਸਤ ਖੇਡ ਰਹੇ ਆ ਉੱਥੇ ਬੈਠੇ ਜਿਹੜੇ ਉਹ ਸਿਆਸਤ ਖੇਡ ਰਹੇ ਆ ਹੋਰ ਲੀਡਰਾਂ ਨਾਲ ਉਹ ਮੀਟਿੰਗ ਨਹੀਂ ਕਰ ਰਹੇਗੇ ਚਲੋ ਇੱਕ ਮੈਂ ਗੱਲ ਕਹਿਣਾ ਤੁਹਾਡੇ ਚੰਨ ਰਹੀ ਮੈਂ ਕਿਸੇ ਆਗੂ ਨੂੰ ਮਾੜਾ ਨਹੀਂ ਕਹਿੰਦਾ ਕਿਸਾਨ ਆਗੂ ਸਾਡੇ ਆਗੂ ਆ ਮਜ਼ਦੂਰ ਆਗੂ ਸਾਡੇ ਆਗੂ ਆ ਤੁਸੀਂ ਐਂ ਕਰੋ 24 ਘੰਟੇ ਇੱਥੇ ਮੈਨੂੰ ਬਹਿ ਕੇ ਦਿਖਾਓ ਕਿਤੇ ਪੈ ਕੇ ਦਿਖਾਓ ਵੀ ਮੈਂ ਕੁਝ ਨਹੀਂ ਖਾਂਦਾ ਡਾਂਟ ਨਿਕਲ ਜਾਂਦਾ ਮੈਂ ਆਪਣੀ ਗੱਲ ਕਰਾਂ ਮੈਂ ਆਪਣੀ ਗੱਲ ਕਰਾਂ ਮੈਂ ਨੌ ਮੈਂ ਨੌਜਵਾਨ ਦੇ ਹੋਣ ਦੇ ਬਾਵਜੂਦ ਵੀ ਮੈਂ ਇਥੋਂ 5 ਘੰਟੇ ਭੁੱਖਾ ਨਹੀਂ ਕੱਢਿਆ ਜਾਂਦਾ ਮੈਂ ਆਪਣੀ ਗੱਲ ਕਰਾਂ ਜਿਹੜੇ ਹੋਰ ਜਿਹੜੇ ਨਮਾਇंदे ਆ ਉਹ ਕਹਿ ਰਹੇ ਆ ਕਹਿੰਦੇ ਉਹ ਸਿਆਸਤ ਖੇਡ ਰਹੇ ਆ ਕਿਉਂਕਿ ਉਹ ਮੀਟਿੰਗਾਂ ਦੇ ਵਿੱਚ ਨਹੀਂ ਆ ਰਹੇ ਦੇਖੋ ਸਿਆਸਤ ਤਾਂ ਤਾਂ ਖੇਡਦਾ ਹੁੰਦਾ ਜੇ ਉਹ ਅਰਬਾਂ ਰੁਪਏ ਮੋਦੀ ਵਰਗਿਆਂ ਤੋਂ ਏਜੰਸੀਆਂ ਤੋਂ ਲੈ ਕੇ ਘਰੇ ਆ ਗਿਆ ਹੁੰਦਾ ਜਿਹੜਾ ਬੰਦਾ ਕਿਟਨੀ ਦਾ ਮਰੀਜ਼ ਆ ਸ਼ੂਗਰ ਦਾ ਮਰੀਜ਼ ਆ ਉਹਨੂੰ ਰੇ ਕੈਂਸਰ ਹੋਣੂ ਆ ਉਦੇ ਅੰਗ ਪੈਰ ਖੜ ਰਹੇ ਆ ਤੇ ਭਈ ਉਹ ਕਾਦੀ ਸਿਆਸਤ ਆ ਦੇਖੋ ਝੂਠੀਆਂ ਵਾਹਾਂ ਤੋਂ ਬਚੋ ਧੰਨਵਾਦ ਜੀ ਆਪਾ ਜਸਵਿੰਦਰ ਸਿੰਘ ਸਿੱਧੂ ਤੁਹਾਡੇ ਨਾਲ ਵੀ ਗੱਲ ਕਰਾਂਗੇ ਤੁਸੀਂ ਕਾਫੀ ਲੰਮਾ ਸਮਾਂ ਅੰਦੋਲਨ ਦੇ ਵਿੱਚ ਰਹਿ ਕੇ ਆਏ ਹੋ ਡੱਲੇਵਾਲ ਸਾਹਿਬ ਦੇ ਕਰੀਬੀ ਵੀ ਰਹੇ ਹੋ ਤੁਸੀਂ ਉਹਦੇ ਹਾਲਾਤ ਕਿਹੋ ਜਿਹੇ ਆ ਜਿਹੜੇ ਹੁਣ ਉਹਨਾਂ ਦੇ ਜਿਹੜੇ ਹਾਲਾਤ ਤਾਰਾ ਜੀ ਬਹੁਤ ਨਾਜ਼ੁਕ ਆ ਉਹਨਾਂ ਦੇ ਜਿਵੇਂ ਕਿ ਗੋਰਾ ਮੱਤਾ ਜੀ ਨੇ ਹੁਣ ਇਹ ਗੱਲ ਕੀਤੀ ਹੈ ਕਿ ਉਹ ਕੈਂਸਰ ਦੇ ਪੇਸ਼ੈਂਟ ਹੈ ਉਹ ਉਹਨਾਂ ਦੀ ਕਿਡਨੀ ਉਹਨਾਂ ਦਾ ਆਪਾਂ ਕਹਿੰਦੇ ਆ ਲੀਵਰ ਉਹਨਾਂ ਦੀ ਪੂਰੀ ਬਾਡੀ ਜਿਹੜੀ ਹੈ ਉਹ ਜਵਾਬ ਦੇ ਰਹੀ ਹੈ ਅੱਜ ਸਵੇਰ ਦੀ ਖਬਰ ਇਹ ਵੀ ਸੀ ਕਿਉਂਕਿ ਮੈਂ ਕੱਲ ਉੱਥੋਂ ਆਇਆ ਕਾਫੀ ਦਿਨਾਂ ਬਾਅਦ ਅੱਜ ਸਵੇਰ ਦੀ ਜਦੋਂ ਮੈਂ ਸੁਣਿਆ ਤਾਂ ਇਹ ਖਬਰ ਸੀ ਕਿ ਉਹਨਾਂ ਦੇ ਹੱਥ ਪੈਰ ਜਿਹੜੇ ਉਹ ਸੁੰਨ ਹੋਣ ਲੱਗ ਪਏ ਸੀ ਫਿਰ ਡਾਕਟਰਾਂ ਨੇ ਆਪਣਾ ਜੋ ਸੀ ਟ੍ਰੀਟਮੈਂਟ ਜੋ ਇਲਾਜ ਉਪਚਾਰ ਕੀਤਾ ਤਾਂ ਫਿਰ ਕਿਤੇ ਜਾ ਕੇ ਨੋਰਮਲ ਸਥਿਤੀ ਦੇ ਵਿੱਚ ਤਾਂ ਆ ਹੀ ਨਹੀਂ ਰਹੇ ਉਹ ਕਿਉਂਕਿ ਹਰ ਵਾਰੀ ਡਾਕਟਰ ਇਹ ਕਹਿ ਰਿਹਾ ਜਦੋਂ ਤੋਂ ਪਿਛਲੇ 15 ਦਿਨਾਂ ਤੋਂ ਵੱਧ ਸਮਾਂ ਬੀਤ ਗਿਆ ਨਾ ਉਹਨਾਂ ਦੇ ਮਰਨ ਵਰਤ ਨੂੰ ਅੱਜ 4 ਹਫ਼ਤੇ ਪੂਰੇ ਹੋ ਗਏ 29 ਦਿਨ ਵੀ ਖਤਮ ਹੋ ਚਲੇ 28 ਦਿਨਾਂ ਤੋਂ ਬਾਅਦ ਡਾਕਟਰ ਇਹ ਕਹਿੰਦੇ ਆ ਕਿ ਦੇਖੋ ਵੀ ਕੋਈ ਕੋਸ਼ਿਸ਼ ਕਰੇ ਕਿ ਇਹ ਮੈਂਟਲੀ ਸਟਰੋਂਗ ਹੈ ਇਹ ਇਹਨਾਂ ਦਾ ਜੋ ਸੈਲਫ ਕੌਨਫੀਡੈਂਸ ਹੈ ਬਹੁਤ ਉੱਚਾ ਹੈ ਇਹ ਆਪਣੇ ਲੋਕਾਂ ਦੀ ਖਾਤਰ ਲੜਦੇ ਕਰਕੇ ਹੌਸਲਾ ਬਹੁਤ ਵੱਡਾ ਹੈ ਪਰ ਉਹ ਕਹਿੰਦੇ ਵੀ ਕਿਸੇ ਵੀ ਸਮੇ ਜਿਹੜੀਆਂ ਕਮੀਆਂ ਅੰਦਰ ਪੈ ਚੁੱਕੀਆਂ ਹਨ ਉਹਦੇ ਕਰਕੇ ਕਿਸੇ ਵੀ ਸਮੇ ਨੂੰ ਸਾਇਲੈਂਟ ਅਟੈਕ ਆਉਣ ਦਾ ਖਤਰਾ ਬਣਿਆ ਹੋਇਆ ਤੁਸੀਂ ਗੋਰਾ ਜੀ ਨੂੰ ਹੁਣੇ ਇੱਕ ਸਵਾਲ ਕੀਤਾ ਸੀ ਕਿ ਕਹਿੰਦੇ ਆ ਕਿ ਢੱਲੇਵਾਲ ਸਿਆਸਤ ਕਰਦਾ ਮੈਂ ਕਹਿੰਦਾ ਵੀ ਤੁਸੀਂ ਕਰ ਲਓ ਸਿਆਸਤ ਇੱਕ ਪਾਸੇ ਜਿਨ੍ਹਾਂ ਨੂੰ ਲੱਗਦਾ ਨਾ ਸਿਆਸਤ ਕਰਦਾ ਇੱਕ ਪਾਸੇ ਤੁਸੀਂ ਭੁੱਖ ਹੜਤਾਲ ਤੇ ਬੈਠ ਜਾਓ ਮਾਰਨ ਵਰਤੇ ਬੈਠ ਜਾਓ ਪਤਾ ਲੱਗ ਜਾਓ 24 ਘੰਟੇ ਵਿੱਚ ਦੀ ਬੀਸੀ ਆਸ ਤਾਂ ਕਿਵੇਂ ਹੁੰਦੀ ਹੈ ਸਿਆਸਤ ਹੁੰਦੀ ਜੇ ਉਹ ਕਿਸੇ ਨੂੰ ਅੱਗੇ ਲਾਇਆ ਹੋਵੇ ਤੇ ਬੰਦਾ ਪਿੱਛੇ ਚੱਲਦਾ ਹੋਵੇ ਉਹਨਾਂ ਦਾ ਕਹਿਣ ਦਾ ਕਿ ਕਹਿੰਦੇ ਵੀ ਉਹਨਾਂ ਦੇ ਕੋਈ ਵੀ ਟੀਮ ਦਾ ਮੈਂਬਰ ਆ ਸਕਦਾ ਕਿਉਂਕਿ ਉਹਨਾਂ ਨੂੰ ਜਿੱਥੋਂ ਤੱਕ ਜ਼ਿਲ੍ਹਾ ਉਧੇਦਾਰ ਜ਼ਿਲ੍ਹੇ ਕੋਈ ਵੀ ਮਤਲਬ ਬੰਦਾ ਭੇਜ ਸਕਦੇ ਸੀਗੇ ਜਦੋਂ ਮੀਟਿੰਗਾਂ ਹੁੰਦੀਆਂ ਸੀ ਮੈਂ ਕਹਿੰਦਾ ਹੁਕਮ ਜੀ ਵੇਖੋ ਮੋਰਚੇ ਦਾ ਉਹ ਮੋਰਚੇ ਦਾ ਆਪਣਾ ਮੈਟਰ ਹੈ ਜੀ ਦੇਖੋ ਜੀ ਹਾਂ ਨਹੀਂ ਮੈਂ ਇਹ ਗੱਲ ਦੱਸ ਦਿਆਂ ਇੱਥੇ ਸਾਫ਼ ਵੀ ਉਹ ਕਹਿੰਦੇ ਵੀ ਜਦੋਂ ਹੱਕਾਂ ਦੀਆਂ ਲੜਾਈਆਂ ਲੜੀਆਂ ਜਾ ਰਹੀਆਂ ਹੁਣ ਨਾ ਉਦੋਂ ਸੱਦੇ ਨਹੀਂ ਦਿੱਤੇ ਜਾਂਦੇ ਹੁੰਦੇ ਜਦੋਂ ਫਸਲਾਂ ਤੇ ਨਸਲਾਂ ਦੀ ਲੜਾਈ ਲੜੀ ਜਾ ਰਹੀ ਹੈ ਨਾ ਜਦੋਂ 140 ਕਰੋੜ ਲੋਕਾਂ ਦੇ ਚੁੱਲਿਆਂ ਦੀ ਅੱਗ ਬਲਦੀ ਰੱਖਣ ਦੀ ਲੜਾਈ ਲੜੀ ਜਾ ਰਹੀ ਹੈ ਤਾਂ ਉੱਥੇ ਇਨਵੀ ਇਹ ਸਮਾਂ ਫੈਸਲਾ ਲੈਣ ਦਾ ਇਹ ਮੀਟਿੰਗਾਂ ਜੇ ਕਰਨੀਆਂ ਸੀ ਤਾਂ ਪਹਿਲਾਂ ਕਰ ਲੈਂਦੇ ਜਦੋਂ ਦਿੱਲੀੋਂ ਵਾਪਸ ਆਉਣ ਤੋਂ ਬਾਅਦ ਇੰਨਾ ਸਮਾਂ ਵਿੱਚ ਬੀਤ ਗਿਆ ਤੇ ਫਿਰ ਉਦੋਂ ਮੀਟਿੰਗਾਂ ਕਰ ਲੈਂਦੇ ਜੋ ਜਥੇਬਾ ਪਾਈ ਸੀ ਇੱਕ ਉੱਥੇ ਵੀ ਗਿਣਤੀ ਘਟ ਹੈ ਤੇ ਇੱਥੇ ਵੀ ਗਿਣਤੀ ਘਟ ਹੈ ਕੀ ਕਾਰਨ ਹੈ ਵੀ ਇੰਨੀ ਇੱਕ ਸ਼ਖਸ਼ਾ ਜਾਨ ਤੇ ਖੇਡ ਰਿਆ ਲੋਕਾਂ ਦੀ ਲਈ ਉਹਦੇ ਮਗਰ ਨਹੀਂ ਜਾ ਰਹੇ ਕਿਤੇ ਨਾ ਕਿਤੇ ਇਹ ਤਾਂ ਨਹੀਂ ਕਿਤੇ ਵੀ ਜਿਹੜੇ ਨਜਾਇਜ਼ ਧਰਨੇ ਲਾ ਕੇ ਕਿਸਾਨਾਂ ਨੇ ਆਪਣੀ ਸympathy ਜਿਹੜੀ ਲੋਕਾਂ ਦੀ ਜੁੜਾਵ ਸੀ ਉਹ ਗਵਾ ਲਿਆ ਧਰਨੇ ਹੋਰ ਚੀਜ਼ ਹੁੰਦੇ ਆ ਜੀ ਜਿਹੜਾ ਆਪਣਾ ਆਪਣਾ ਵਾਰ ਦੇ ਨਾਲ ਕੁਰਬਾਨੀਆਂ ਲੋਕਾਂ ਦੀ ਖਤਰੋ ਹੋਰ ਚੀਜ਼ ਹੁੰਦੀ ਹੈ ਜਿਹੜੇ ਲੋਕਾਂ ਦੀ ਮੈਂ ਕਹਿੰਦਾ ਹਲੇ ਵੀ ਤੀਜਾ ਨੇਤਰ ਨਹੀਂ ਖੁੱਲੇ ਇਸ ਮਾਮਲੇ ਦੇ ਵਿੱਚ ਕਿ ਇੱਕ ਬੰਦਾ ਆਪਣੇ ਆਪ ਨੂੰ ਕੈਂਸਰ ਪੀੜਿਤ ਹੋਣ ਦੇ ਬਾਵਜੂਦ 70 ਸਾਲ ਤੋਂ ਵੱਧ ਉਮਰ ਦਾ ਹੋਣ ਦੇ ਬਾਵਜੂਦ ਆਪਣੀ ਜ਼ਿੰਦਗੀ ਪਿਛਲੇ 28 ਦਿਨਾਂ ਤੋਂ ਦਾਤੇ ਲਾ ਕੇ ਬੈਠਾ ਹੈ ਜਿਨ੍ਹਾਂ ਨੂੰ ਇਹ ਗੱਲ ਨਹੀਂ ਸਮਝ ਆਈ ਉਹਨਾਂ ਨੂੰ ਇਹ ਗੱਲ ਸਮਝ ਆਉਣੀ ਵੀ ਨਹੀਂ ਜਿਨ੍ਹਾਂ ਨੂੰ ਇਹ ਗੱਲ ਸਮਝ ਆ ਰਹੀ ਹੈ ਤਾਂ ਤੁਸੀਂ ਉੱਥੇ ਜਾ ਕੇ ਦੇਖੋ ਮੈਂ ਜਿਹੜੀ ਮੇਰੀ ਪੋਸਟ ਦੀ ਤੁਸੀਂ ਗੱਲ ਕੀਤੀ ਉਹ ਹੋ ਸਕਦਾ ਕੁਝ ਦਿਨ ਪਹਿਲਾਂ ਦੀ ਹੋਵੇ ਜਦੋਂ ਉੱਤੇ ਇਕੱਠ ਨਹੀਂ ਸੀ ਅੱਜ ਉੱਥੇ ਇਕੱਠ ਹੈ ਨਾ ਕਿ ਜੋ ਸਿੰਘੂ ਟਿਕਰੀ ਵਗੈਰਾ ਜੋ ਬਾਰਡਰਾਂ ਤੇ ਸੀ ਉਸੇ ਤਰ੍ਹਾਂ ਦਾ ਮਾਹੌਲ ਉਸੇ ਤਰ੍ਹਾਂ ਦਾ ਸਾਰਾ ਸਿਰਜਿਆ ਜਾ ਰਿਹਾ ਹਰ ਇੱਕ ਬੰਦਾ ਆਪਣੇ ਇਮਾਨਦਾਰ ਆਗੂ ਸਰਦਾਰ ਡੱਲੇਵਾਲ ਸਾਹਿਬ ਦੀ ਇੱਕ ਝਲਕ ਪਾਉਣ ਨੂੰ ਜਿਹੜਾ ਉਹ ਹਰ ਇੱਕ ਬੰਦਾ ਉਤਾਵਲਾ ਕਿ ਸਾਨੂੰ ਇੱਕ ਝਲਕ ਉਹਨਾਂ ਦੀ ਦਿਖਾਈ ਜਾਵੇ ਉਸੇ ਨੂੰ ਮੱਦੇਨਜ਼ਰ ਰੱਖਦੇ ਆਂ ਪਿਛਲੇ 4-5 ਦਿਨਾਂ ਤੋਂ ਡਾਕਟਰਾਂ ਦੀ ਸਲਾਹ ਦੇ ਨਾਲ ਉਹਨਾਂ ਨੂੰ ਅੰਦਰ ਹੀ ਰੱਖਿਆ ਗਿਆ ਸੀ ਅੱਜ ਇੱਕ ਵਾਰ ਫੇਰ ਉਹਨਾਂ ਨੂੰ ਜਿਹੜਾ ਸੀ ਉਹ ਸ਼ੀਸ਼ੇ ਦੇ ਕੈਬਨ ਦੇ ਵਿੱਚ ਤਾਂ ਕਿ ਇਨਫੈਕਸ਼ਨ ਦਾ ਡਰ ਰਹੇ ਉਹਦੇ ਬਾਅਦ ਤੇ ਸਾਹਮਣੇ ਲਿਆਂਦਾ ਗਿਆ ਪਰ ਅੱਜ ਜਿਹੜਾ ਮਕਸਦ ਸੀ ਅੱਜ ਕੁਝ ਸ਼ਹਿਰੀ ਮੇਰੇ ਮਿੱਤਰ ਜਿਹੜੇ ਹੈਗੇ ਜੈਤੋ ਤੋਂ ਉਹਨਾਂ ਨੇ ਇਹ ਗੱਲ ਆਖੀ ਸੀ ਕਿ ਯਾਰ ਸਾਡੇ ਕੋਲ ਅਸੀਂ ਦੁਕਾਨਦਾਰ ਆਂ ਜਾਂ ਅਸੀਂ ਕਾਰੋਬਾਰੀ ਆਂ ਸਾਡੇ ਕੋਲ ਜਾਣ ਦਾ ਸਮਾਂ ਨਹੀਂ ਹੈਗਾ ਅੱਜ ਜਿਹੜਾ ਸਮਾਂ ਹੈ ਅੱਜ ਉਹਨਾਂ ਵਾਸਤੇ ਕਿਉਂਕਿ ਜਦੋਂ ਸਵੇਰ ਸੁਣਿਆ ਕਿ ਉਹਨਾਂ ਦੇ ਹੱਥ ਪ ਉਹਨਾਂ ਦੀ ਤੰਦਰੁਸਤੀ ਵਾਸਤੇ ਉਹਨਾਂ ਦੀ ਲੰਮੀ ਉਮਰ ਵਾਸਤੇ ਤੇ ਮੋਰਚਾ ਫਤਿਹ ਹੋਣ ਵਾਸਤੇ ਅਰਦਾਸ ਬੇਨਤੀ ਜਿਹੜੀ ਉਹਨਾਂ ਦਾ ਸਮਰਥਨ ਦਿਖਾਉਣ ਵਾਸਤੇ ਜਿਹੜਾ ਇਹ ਕੈਂਡਲ ਮਾਰਚ ਕੱਢਿਆ ਜਸਿੰਦਰ ਜੀ ਲੋਕ ਘਰਾਂ ਦੇ ਵਿੱਚ ਬਹਿ ਕੇ ਗੱਲਾਂ ਕਰ ਰਹੇ ਨੇ ਉਹ ਕਹਿ ਰਹੇ ਆ ਇਹ ਆਰਐਸਐਸ ਦਾ ਬੰਦਾ ਇਹ ਬੀਜੇਪੀ ਦਾ ਏਜੰਟ ਹੈ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਨੇ ਜੀ ਲੋਕ ਘਰਾਂ ਦੇ ਵਿੱਚ ਬਹਿ ਕੇ ਇਹ ਗੱਲਾਂ ਬਹੁਤ ਪਿੱਛੇ ਰਹਿ ਗਈਆਂ ਜੀ ਮੈਂ ਕਹਿੰਦਾ ਵੀ ਉਹੀ ਮੇਰਾ ਜਵਾਬ ਦੂਜੀ ਵਾਰ ਫੇਰ ਹੈ ਕਿ ਤੁਸੀਂ ਬਰਾਬਰ ਮਰਨ ਵਰਤੇ ਬੈਠ ਜਾਓ ਮੁੜ ਕੇ ਤੁਹਾਨੂੰ ਪਤਾ ਲੱਗ ਜਾਊਗਾ ਕਿ ਕੌਣ ਕੀ ਦਾ ਬੰਦਾ ਹੈ ਇਹ ਗੱਲਾਂ ਅੱਜ ਜੇਕਰ ਉਹ ਬੀਜੇਪੀ ਦਾ ਜੰਟਾ ਹੁੰਦਾ ਜਾਂ ਅਰੈਸਟ ਦਾ ਬੰਦਾ ਹੁੰਦਾ ਕਿ ਉਹ ਅੱਜ ਮਰਨ ਵਾਸਤੇ ਬੈਠਦਾ ਸੀ ਉਹ ਇੱਕ ਕੀ ਕਹਿ ਰਹੇ ਇਹ ਕਹਿ ਰਹੇ ਜੀ ਵੀ ਜਦੋਂ ਸ਼ੁਭ ਕਰਨ ਦੀ ਉੱਥੇ ਸ਼ਹਾਦਤ ਹੋਈ ਸੀ ਨਾ 21 ਫਰਵਰੀ ਅਜਾ 23 ਫਰਵਰੀ 2024 ਕਿਉਂਕਿ 13 ਫਰਵਰੀ ਤੋਂ ਮੋਰਚਾ ਚੱਲੀ ਜਾਂਦਾ ਓਦੋਂ ਜਿਹੜਾ ਸੀ ਵਿਰੋਧੀਆਂ ਨੇ ਸਰਕਾਰਾਂ ਦੇ ਆਈਟੀ ਸੈੱਲ ਨੇ ਜਾਂ ਦੂਜੀਆਂ ਜਿਹੜੀਆਂ ਅੱਜ ਘਰੇ ਬੈਠੀਆਂ ਜਿੱਥੇ ਬੰਦੀਆਂ ਬਿਆਨ ਦਾਗੀ ਜਾਂਦੀਆਂ ਕਿ ਡੱਲੇਵਾਲ ਨੇ ਸਾਡੀ ਸਲਾਹ ਨਹੀਂ ਲਈ ਸਾਣੇ ਮੀਟਿੰਗ ਨਹੀਂ ਕੀਤੀ ਓਦੋਂ ਵੀ ਇਹਨਾਂ ਲੋਕਾਂ ਨੇ ਪ੍ਰਚਾਰ ਕੀਤਾ ਸੀ ਇਹ ਲੋਕਾਂ ਦੇ ਪੁੱਤ ਮਰਵਾਉਣ ਵਾਸਤੇ ਗਿਆ ਇਸ ਕਰਕੇ ਉਹਨਾਂ ਨੇ ਫੈਸਲਾ ਲੈ ਲਿਆ ਕਿ ਮੈਂ ਅਗੇ ਇਹਦਾ ਪੁੱਤ ਨਹੀਂ ਮਰਵਾਉਣਾ ਤੇ ਮੈਂ ਆਪਣੇ ਦੇਸ਼ ਦੇ 140 ਕਰੋੜ ਲੋਕਾਂ ਦੇ ਘਰਾਂ ਦੇ ਚੁੱਲ੍ਹੇ ਜਿਹੜੇ ਉਹ ਬੁਝਦੇ ਨਹੀਂ ਦੇਖ ਸਕਦਾ ਮੈਂ ਇਹ ਤੇ ਨਹੀਂ ਦੇਖ ਸਕਦਾ ਕਿ ਕੋਈ 2-4 ਘਰ ਜਿਹੜੇ ਉਹ ਕਾਰਪੋਰੇਟ ਕਰਾ ਜਾ ਤਾਂ ਫਿਰ ਜਿਹੜੀਆਂ ਮੰਗਾਂ ਮੰਨੀਆਂ ਸੀ ਜਾਂ ਤਾਂ ਲਾਗੂ ਹੋਣਗੀਆਂ ਤੇ ਜਾਂ ਫਿਰ ਮੈਂ ਆਪਣਾ ਜਿਹੜਾ ਵੀ ਆਪਣਾ ਸਰੀਰ ਤੇ ਆਗੂਗਾ ਮੈਂ ਆਪਣੀ ਕੁਰਬਾਨੀ ਦੇਵਾਂਗਾ ਆਪਣੇ ਲੋਕਾਂ ਦੀ ਕਰ। ਇਸ ਵੀਡੀਓ ਤੇ ਬੜੀਆਂ ਵੀਡੀਓ ਵਾਇਰਲ ਹੋ ਰਹੀਆਂ ਸਾਰ ਕੁਝ ਲੋਕ ਵੇਖ ਰਿਹਾ ਅਜੇ ਵੀ ਲੋਕ ਕੁਝ ਸੋਚ ਰਹੇ ਆ ਜ਼ਾਇਗੇ ਕਿਵੇਂ ਕਰਗੇ ਵਿਚਾਰਾ ਕਰ ਰਿਹਾ ਕਰਨ ਦੇ ਵਿੱਚ। ਦੇਖੋ ਜੀ ਮੈਂ ਗੱਲ ਉਹੀ ਹੁੰਦੀ ਅੱਲਾ ਕਹ ਤੇ ਮੌਲਾ ਕਹ ਸਮਝ ਲੈ ਤੇ ਰੌਲਾ ਕਹ ਜਿਨ੍ਹਾਂ ਨੇ ਇਹ ਗੱਲ ਸਮਝ ਲਈ ਨਾ ਕਿ ਡੱਲੇਵਾਲ ਸਾਹਿਬ ਲੜਾਈ ਕਿਹਦੀ ਲੜ ਰਹੇ ਐ ਡੱਲੇਵਾਲ ਇੱਕ ਉਹ ਲੋਕਾਂ ਦਾ ਸੱਚਾ ਸੋਚਾ ਆਗੂ ਬਣ ਕੇ ਦੁਨੀਆ ਸਾਹਮਣੇ ਪੇਸ਼ ਹੋਇਆ ਕਿ ਜਿਹਨੇ ਵਾਕਈ ਜਿਹੜਾ ਹੈਗਾ ਕਿ ਸਾਬਤ ਤਾਂ ਹੁਣ ਤੱਕ ਦੁਬਾਰਾ ਕੇਂਦਰ ਨਾਲ ਮੱਥਾ ਲਾਉਣ ਦੀ ਜ਼ਰਤ ਨਹੀਂ ਕਰ ਰਿਹਾ ਜਿਹੜਾ ਬੱਬਰ ਸ਼ੇਰ ਪੰਜਾਬ ਦਾ ਨਹੀਂ ਵੀ ਕਿਹਾ ਸੀ ਡੱਲੇਵਾਲ ਤੇ ਉਹ ਅੱਜ ਵੀ ਜਾ ਕੇ ਪ੍ਰਸ਼ਾਸਨ ਦੀ ਕੇਂਦਰ ਦੀ ਅੱਖ ਚੱਕ ਪਾ ਕੇ ਬਾਰਡਰ ਤੇ ਬੈਠਾ ਹੈ ਸਿਆਸੀ ਲੀਡਰਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ ਜਿਹੜੇ ਸਿਆਸੀ ਲੀਡਰ ਉੱਥੇ ਜਾ ਕੇ ਰੋਟੀਆਂ ਸੇਕ ਰਹੇ ਉਹਨਾਂ ਨੂੰ ਕਿਵੇਂ ਸਿਆਸੀ ਲੀਡਰਾਂ ਨੂੰ ਆਪਣੇ ਆਪ ਚਾਹੀਦਾ ਜੀ ਦੇਖੋ ਅਸੀਂ ਕਾਹਦੇ ਵਾਸਤੇ ਚੁੰਨਦੇ ਹਾਂ ਅਸੀਂ ਇਸੇ ਵਾਸਤੇ ਚੁੰਨਦੇ ਹਾਂ ਕਿ ਇਹ ਸਾਡੀ ਰਾਖੀ ਕਰਨਗੇ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਦਾ ਭੁੱਖ ਜਿਹੜਾ ਉਹਨਾਂ ਸੁਰੱਖਿਅਤ ਕਰਨਗੇ ਮੈਂ ਇਸ ਤੋਂ ਬਹੁਤਾ ਨਹੀਂ ਬੋਲਣਾ ਚਾਹੁੰਦਾ ਇਸ ਵਿਸ਼ੇ ਤੇ ਜੀ ਜੀ ਇਹ ਕਾਲਾ ਹੀ ਕਿਵੇਂ ਦੇਖੋਗੇ ਜਿਹੜੇ ਸੀ 94 92 ਚੁਣੇ ਆ ਉਹ ਸਾਡੇ ਪੰਜਾਬ ਦੇ ਲੋਕਾਂ ਨੇ ਚੁਣਿਆ ਸਾਡੀ ਆਵਾਜ਼ ਚੁੱਕਣਗੇ ਅਜੇ ਤੱਕ ਜਿਹੜੇ ਗੂੰਗੀ ਬੋੜੀ ਸਰਕਾਰ ਬਣਾਈ ਹੈ ਆਮ ਆਦੀ ਪਾਰਟੀ ਦੀ ਉਹ 92 94 96 ਵੀ ਹੋ ਗਏ ਕੋਈ ਬੋਲਣ ਨੂੰ ਅਜੇ ਤੱਕ ਤਿਆਰ ਨਹੀਂ ਕਿਸੇ ਦਾ ਵੀ ਬਿਆਨ ਨਹੀਂ ਆਇਆ ਸਾਡੇ ਮੁੱਖ ਮੰਤਰੀ ਦਾ ਬਿਆਨ ਵੀ ਨਹੀਂ ਆਇਆ ਤੁਸੀਂ ਨਾ ਉਹਨਾਂ ਨੂੰ ਬੰਦੂਆ ਮਜ਼ਦੂਰ ਪਹਿਲਾਂ ਸਾਡਾ ਕਾਂਗਰਸ ਪਾਰਟੀ ਦਾ ਇੱਕ ਵਧੀਆ ਸੀਨੀਅਰ ਲੀਡਰ ਕਹਿੰਦਾ ਹੁੰਦਾ ਵੀ ਉਹ ਬੰਦੂਆ ਮਜ਼ਦੂਰ ਹੈ ਉਹਨਾਂ ਦੀ ਗਲਤ ਉਹ ਤੁਸੀਂ ਇੱਥੇ ਕਰੋ ਹੀ ਨ ਕਿਉਂਕਿ ਸਾਡੇ ਤੋਂ ਗਲਤੀ ਹੋ ਗਈ ਬਦਲਾ ਬਦਲਾ ਦੇ ਵਿੱਚ ਅਸੀਂ ਉਹਨਾਂ ਮਜ਼ਦੂਰਾਂ ਨੂੰ ਮੂਹਰੇ ਲਾ ਬੈਠੇ ਕਿਉਂਕਿ ਮਜ਼ਦੂਰ ਤੱਕ ਬਹੁਤ ਵੱਡੀ ਗੱਲ ਹੁੰਦੀ ਹੈ ਜਿਹੜੇ ਮਿਹਨਤ ਕਾਸ਼ ਲੋਕ ਹੁੰਦੇ ਉਹਨਾਂ ਨੂੰ ਮਜ਼ਦੂਰ ਕਿਹਾ ਜਾਂਦਾ ਇਹ ਬੰਦੂਆ ਮਜ਼ਦੂਰ ਹੈ ਇਹਨਾਂ ਦੇ ਹੱਥ ਬੰਨੇ ਹੋਏ ਆ ਕਿਉਂਕਿ ਸਾਰਾ ਕੁਝ ਦਿੱਲੀ ਕੋਲੇ ਇਹਨਾਂ ਦਾ ਮੈਂ ਤੁਹਾਡੀ ਗੱਲ ਨੂੰ ਕੱਟ ਕੇ ਸਾਡੇ ਬਹੁਤ ਹੀ ਸਤਿਕਾਰਯੋਗ ਜਗਜੀਤ ਸਿੰਘ ਜੀ ਡੱਲੇਵਾਲ ਪਹਿਲੀ ਗੱਲ ਤਾਂ ਸਾਨੂੰ ਉਹਦੇ ਮਰਨ ਵਕਤ ਤੇ ਜਿਹੜਾ ਬੈਠਾ ਨਾ ਉਹ ਸਾਡੇ ਜ਼ਿਲ੍ਹੇ ਦਾ ਸਾਡੇ ਜ਼ਿਲ੍ਹੇ ਨੂੰ ਉਹ ਤੇ ਪੂਰਾ ਮਾਣ ਹੈ ਫਰੀਦਕੋਟ ਜ਼ਿਲ੍ਹੇ ਦਾ ਆ ਉਹ ਸਾਨੂੰ ਉਹਦੇ ਦੇ ਮਾਣ ਹੈ ਬਾਬੇ ਫਰੀਦ ਦੀ ਧਰਤੀ ਬਹੁਤ ਹੀ ਇਤਿਹਾਸਿਕ ਧਰਤੀ ਹੈ ਜਿਹੜੀ ਬਾਬੇ ਫਰੀਦ ਦੀ ਧਰਤੀ ਹੈ ਫਰੀਦਕੋਟ ਤੇ ਜਿੱਥੇ ਤੁਸੀਂ ਖੜੇ ਹੋ ਅੱਜ ਅਸੀਂ ਜੰਮੇ ਆ ਜਿੱਥੇ ਉਹ ਵੀ ਬਹੁਤ ਵੱਡੀ ਧਰਤੀ ਹੈ ਇਤਿਹਾਸਿਕ ਧਰਤੀ ਹੈ ਕਿਉਂਕਿ ਇੱਥੇ ਬਹੁਤ ਕੁਝ جنگਾਂ ਲੜੀਆਂ ਗਈਆਂ ਜੋ ਡੱਲੇਵਾਲ ਲੜ ਰਿਹਾ ਜੰਗ ਇਹ ਕੋਈ ਛੋਟੀ ਜੰਗ ਨਹੀਂ ਇਹ ਬਹੁਤ ਹੀ ਵੱਡੀ ਜੰਗ ਹੈ ਪਰ ਅਸੀਂ ਤਾਂ ਡੱਲੇਵਾਲ ਤੇ ਮਾਣ ਕਰਦੇ ਆ ਮੈਂ ਇੱਕ ਦੁਕਾਨਦਾਰ ਵਾਰੀ ਵਾਰੀ ਗੱਲ ਕੀਤੀ ਜਾਂਦੀ ਹੈ ਦੁਕਾਨਦਾਰ ਆਉਂਦਾ ਦੁਕਾਨਦਾਰ ਦੀਆਂ 100 ਮਜਬੂਰੀਆਂ ਹੁੰਦੀਆਂ ਮੈਂ ਇੱਕ ਚੈਨਲ ਦੇ ਉੱਤੇ ਕਿਹਾ ਸੀ ਬਾਈ ਫਰੀਦ ਨੇ ਮੇਰੀ ਇੰਟਰਵਿਊ ਲਈ ਸੀ ਮੈਂ ਕਹਿੰਦਾ ਮੈਂ ਸੋਮਵਾਰ ਨੂੰ ਜਿਹੜਾ ਪਿਛਲਾ ਸੋਮਵਾਰ ਲੰਘਿਆ ਮੈਂ ਇੱਕ ਦਿਨ ਭੁਖੜਤਾਲ ਤੇ ਗਿਆ ਸੀ ਕੰਮ ਤੇ ਰਹਿ ਕੇ 7 ਤੋਂ 7 ਵਜੇ ਤੱਕ ਮੈਂ ਪਕੌੜਾ ਮੇਰੇ ਡਾਟ ਪੈ ਗਿਆ ਸੀ ਮੇਰਾ ਡਾਟ ਪੈ ਗਿਆ ਸੀ 7 ਵਜੇ ਮੈਂ ਕੁਝ ਖਾ ਕੇ ਬੈਠਾ ਸੀ ਨਾ ਤੇ 7 ਵਜੇ ਮੈਂ ਰਾਤ ਨੂੰ ਕੁਝ ਨਾ ਕੁਝ ਖਾ ਲਿਆ ਸੀ ਪਰ ਮੈਂ ਕਹਿੰਦਾ ਵੀ ਜਿਹੜੀਆਂ ਜਥੇਬੰਦੀਆਂ ਉਹ ਵੀ ਸਾਡੇ ਸਤਿਕਾਰਯੋਗ ਹੀ ਐ ਪਰ ਕਾਰਨ ਕੀ ਐ ਜਿਹੜੀਆਂ ਉਹ ਗੱਲਾਂ ਕਰਦੇ ਐ ਵੀ ਢੱਲੇਵਾਲਤਾ ਜੀ ਨੰਬਰ ਬਣਾਉਂਦਾ ਨੰਬਰ ਬਣਾਉਣ ਦਾ ਯਾਰ ਮੇਰੇ ਵਰਗੇ ਮੈਂ ਕਹਿੰਦਾ ਸਾਰੇ ਤੁਸੀਂ ਨੰਬਰ ਬਣਾਓ ਨੰਬਰ ਹੀ ਬਣਾਉਂਦਾ ਨਾ ਉਹਦੇ ਬਰਾਬਰ 30 ਦਿਨ ਹੋ ਗਏ ਉਹਨੂੰ ਮਹੀਨਾ ਹੋ ਗਿਆ 75 80 ਸਾਲ ਦਾ ਇੱਕ ਬੰਦਾ ਬਜ਼ੁਰਗ ਹੈ ਪਰ ਉਹਦੇ ਹੌਸਲੇ ਵੇਖੋ ਤੁਸੀਂ 18 ਸਾਲ ਦੇ ਮੁੰਡੇ ਨੂੰ ਉਹਨੇ ਪਿੱਛੇ ਛੜਤਾ ਜਿਹੜੀ ਗੱਲ ਕਰੀ ਸੀ ਇੱਥੇ ਮੇਰੇ ਵੀਰ ਪੱਤਰਕਾਰ ਨੇ ਵੀ ਯਾਰ ਗਿਣਤੀ ਥੋੜੀ ਐ ਤੇ ਜਿੱਦਾਂ ਆਯਾਦੀ ਲਈ ਸੀ ਉਹਦੇ ਗਿਣਤੀ ਕਿੰਨੀ gsi ਭਗਤ ਸਿੰਘ ਵਰਗਿਆਂ ਦੀ ਤੇ ਰਾਜਗੁਰੂ ਦੇ ਸਖਦੇਵ ਕਿੰਨੇ gsi ਇਹ ਗਿਣਤੀਆਂ ਨਹੀਂ ਥੋੜ ਘਿਣੀਆਂ ਜਾਂਦੀਆਂ ਹੁੰਦੀਆਂ ਵੀ ਉਹਦੇ ਢੱਲੇਵਾਲ ਦੇ ਨਾਲ ਕਿੰਨੇ ਬੈਠੇ ਐ ਅੱਜ ਇਸ ਮਾਰਚ ਦੇ ਵਿੱਚ ਕਿੰਨੇ ਐ ਉਹਨਾਂ ਨੂੰ ਛੜਦੋ ਅਸੀਂ ਤਾਂ ਜਿੰਨੇ ਵੀ ਤੁਰਿਆ ਨਾ ਚੰਦ ਬੰਦੇ ਆ ਪਰ ਸਾਡੇ ਹੌਸਲੇ ਦੇਖੋ ਨਾ ਯਾਰ ਜੇ ਗੱਲ ਕਰੀਏ ਡਲੇਵਾਲ ਸਾਹਿਬ ਕਿਸਾਨਿਆਂ ਦੀ ਮੰਗਾਂ ਨੂੰ ਲੈ ਕੇ ਲੜ ਰਹੇ ਆ ਮਾਨ ਸਾਹਿਬ ਜਦੋਂ ਵੀ ਬਿਆਨ ਦਿੰਦੇ ਆ ਸਟੇਜਾਂ ਦੇ ਉੱਤੇ ਕਹਿੰਦਾ ਮੈਂ ਮੈਂ ਕਿਸਾਨਾਂ ਦਾ ਪੁੱਤ ਆ ਮੈਂ ਆਮ ਘਰਾਂ ਦੀ ਪੁੱਤ ਆ ਮੇਰੀ ਬਾਹ ਮੇਖ ਲਓ ਆ ਟੁੱਟ ਗਈ ਸੀ ਢੇੜਾ ਪਾਉਂਦਾ ਸੀ ਮੈਂ ਮੱਛਰਦਾਨੀਆਂ ਲਾਉਂਦਾ ਰਹਿਆ ਅੱਜ ਉਹਨੂੰ ਪਤਾ ਨਹੀਂ ਜੇ ਤੂੰ ਕਿਸਾਨ ਦਾ ਪੁੱਤ ਐ ਕਿਸਾਨਾਂ ਦਾ ਦਰਦ ਸਮਝਦਾ ਤੇ ਜਾਓ ਖਨੋਰੀ ਬਾਰਡਰ ਤੇ ਜਾਖੜ ਵੀ ਕਹਿ ਰਿਹਾ ਮੈਂ ਕਿਸਾਨ ਦਾ ਪੁੱਤ ਆ ਤੇ ਕੈਪਟਨ ਮਨਿੰਦਰ ਸਿੰਘ ਵੀ ਕਹਿ ਰਿਹਾ ਕਿਸਾਨ ਦਾ ਪੁੱਤ ਆ ਇਹ ਕਿਸਾਨ ਦਾ ਪੁੱਤ ਇਹੋ ਜਿਹਾ ਹ ਕਿ ਡੇਰੀਸ਼ ਲੋਕ ਹੈ ਪਰ ਉਹ ਤੁਸੀਂ ਜਾਣਦੇ ਨਹੀਂ ਜਾਕੜ ਨੂੰ ਕਹੋ ਵੀ ਦੇਵੇ ਸਤੀਫਾ ਤੇ ਜਾ ਕੇ ਮਰਨਵਰ ਤੇ ਬੈਠੇ ਢੱਲੇਵਾਲ ਨਾਲ ਜੇ ਭਾਜਪੀ ਤੋਂ ਤੁਸੀਂ ਕੁਝ ਲੈਣਾ ਚਾਹੁੰਦੇ ਹੋ ਤੇ ਜੇ ਕੈਪਟਨ ਸਾਹਿਬ ਲੈਣਾ ਚਾਹੁੰਦੇ ਆ ਤੇ ਜੇ ਸਾਡੇ ਕਾਂਗਰਸੀ ਆ ਜਿਹੜੇ ਮੈਂ ਉਹਨਾਂ ਨੂੰ ਵੀ ਕਹਿਣਾ ਵੀ ਜਿਹੜੇ ਸਾਡੇ ਕਾਂਗਰਸ ਪਾਰਟੀ ਦੇ ਲੀਡਰ ਆ ਚਲੋ ਜਾ ਕੇ ਆਏ ਆ ਬਹੁਤ ਚੰਗੀ ਗੱਲ ਆ ਸਾਰਿਆਂ ਨੂੰ ਜਾਣਾ ਬਣਦਾ ਉੱਥੇ ਕਿਉਂਕਿ ਇੱਕ ਕੋਈ ਕਿਸੇ ਦਾ ਇੱਕ ਦਾ ਸਿਸਟਮ ਨਹੀਂ ਉਹਦਾ ਇੱਕ ਜਣ ਕੇ ਇੱਕ ਮਾਇਦਾ ਕਹਿੰਦਾ ਤੀਰਥ ਹੈ ਅੱਜ ਕੀ ਹੋ ਰਿਹਾ ਸਾਡੇ ਛੋਟੇ ਛੋਟੇ ਸਾਬਜਾਦਿਆਂ ਦੇ ਦਿਨ ਚੱਲ ਰਹੇ ਆ ਜਿਨ੍ਹਾਂ ਨੂੰ ਨਿਓਂਆਂ ਦੇ ਵਿੱਚ ਜਨ ਹੈਗਾ ਕਿੰਨੀ ਕੁ ਉਮਰ ਸੀ 7 ਸਾਲ ਦੇ ਨਿਓਂ ਸਾਲ ਉਹ ਉਹਨਾਂ ਪਰਿਵਾਰਾਂ ਦੇ ਵਿੱਚ ਹੀ ਹੁੰਦਾ ਨਾ ਅਸੀਂ ਮੈਂ ਕਹਿੰਦਾ ਮੇਰੇ ਪੱਗ ਬੰਨੀ ਆ ਮੈਂ ਹਿੰਦੂ ਪਰਿਵਾਰ ਦੇ ਵਿੱਚ ਜੰਮਿਆ ਨਾ ਪਰ ਕਿਤੇ ਨਾ ਕਿਤੇ ਸਾਡੇ ਹਿੰਦੂ ਪਰਿਵਾਰਾਂ ਦੇ ਵਿੱਚੋਂ ਵੀ ਗਲਤੀਆਂ ਹੋ ਜਾਂਦੀਆਂ ਮੈਂ ਉਸ ਚੀਜ਼ ਦੀ ਤੁਹਾਡੇ ਚੈਨਲ ਦੇ ਮਾਫੀ ਮੰਗਦਾ ਇਹ ਚੀਜ਼ਾਂ ਵੱਖਰੀਆਂ ਹੁੰਦੀਆਂ ਮੈਂ ਕਹਿੰਦਾ ਉੱਥੇ ਜਾ ਕੇ ਸਾਰਿਆਂ ਨੂੰ ਨਾ ਇੱਕ ਤੀਰਥ ਚੱਲ ਰਿਹਾ ਹੈ ਤੀਰਥ ਦੀ ਇੱਕ ਜੋ ਮੈਗਨਾ ਵੀ ਇਹ ਕਈ ਕਹਿੰਦੇ ਕੁੰਭ ਦਾ ਮੇਲਾ ਹੈ ਕੁੰਭ ਦਾ ਮੇਲਾ ਤਾਂ ਹੁੰਦਾ 12 ਸਾਲਾਂ ਬਾਅਦ ਪਰ ਢੱਲੇਵਾਲ ਸਾਹਮਣੇ ਤਾਂ ਵਿਖਾਤਾ ਨਾ ਵੀ ਯਾਰ ਮੈਂ ਜਿਹੜਾ ਹੈਗਾ ਮੈਂ ਮਰ ਜੂਗਾ ਪਰ ਮੈਂ ਥੋੜ੍ਹਦਾ ਨਹੀਂ ਕਿਉਂਕਿ ਕਿਸਾਨੀ ਹੈ ਜਿਹੜੀ ਉਹ ਖਤਮ ਹੁੰਦੀ ਜਾ ਰਹੀ ਹੈ ਢੱਲੇਵਾਲ ਨੂੰ ਸਾਫ਼ ਦਿਖ ਰਿਹਾ ਜਿਹੜੇ ਛੋਟੇ ਕਿਸਾਨ ਹੈ ਉਹ ਜਮਾ ਖਤਮ ਹੋ ਜੀ 2 3 5 ਕਿੱਲੇ ਵਾਲਾ ਕਿਸਾਨ ਹੈ ਜਿਹੜਾ ਉਹਦਾ ਹਾਲ ਹੈ ਜੋ ਮਜ਼ਦੂਰਾਂ ਨੂੰ ਭੇੜਾ ਹੋਇਆ ਪਿਆ ਜਿਹੜਾ ਸਾਡਾ ਦੁਕਾਨਦਾਰ ਹੈ ਮੈਂ ਤੁਹਾਡੇ ਚੈਨਲ ਤੇ ਬੇਨਤੀ ਕਰਦਾ ਦੁਕਾਨਦਾਰਾਂ ਨੂੰ ਵੀ ਵੀ ਤੁਸੀਂ ਕੰਮ ਵੀ ਨਾ ਛੱਡੋ ਜਿਵੇਂ ਬਰਾਰ ਸਾਹਿਬ ਨੇ ਕਿਹਾ ਸੋਸ਼ਲ ਮੀਡੀਆ ਤੇ ਤੁਸੀਂ ਤੋ ਕਿੰਨੇ ਚੈਨਲ ਆ ਗਏ ਕਿੰਨਾ ਸਾਧਨ ਆ ਗਿਆ ਸਾਡੇ ਕੋਲ ਇਹਦੇ ਤੇ ਬੈਠੇ ਤੁਸੀਂ ਢੱਲੇਵਾਲ ਦੀ ਸਿਹਤ ਵਾਸਤੇ ਦੁਆ ਕਰੋ ਜਿਹੜੇ ਜਿਹੜੇ ਵੀ ਧਰਮ ਨੂੰ ਮੰਨਦੇ ਹੋ ਆਪਦੇ ਆਪਦੇ ਧਰਮ ਦੇ ਵਿੱਚ ਜਾ ਕੇ ਆਪਦੇ ਗੁਰੂਆਂ ਪੀਰਾਂ ਨੂੰ ਕਹੋ ਵੀ ਇਸ ਬਜ਼ੁਰਗ ਦੀ ਵੱਡੇ ਲੀਡਰ ਦੀ ਪੰਜਾਬ ਨੂੰ ਲੋੜ ਹੈ ਮੈਂ ਢੱਲੇਵਾਲ ਨੂੰ ਤੁਹਾਡੀ ਚੈਨਲ ਤੋਂ ਹੀ ਬੇਨਤੀ ਕਰੂੰਗਾ ਵੀ ਤੇਰੀ ਸਾਨੂੰ ਲੋੜ ਹੈ ਵੀ ਕੁਛ ਨਾ ਕੁਛ ਤੂੰ ਅਸੀਂ ਉਹਨੂੰ ਬੇਨਤੀ ਕਰਦੇ ਆਂ ਵੀ ਉਹ ਮਰਨ ਵਰਤ ਤੇ ਬੈਠਾ ਰਹੇ ਪਰ ਮਾੜਾ ਮੋਟਾ ਦਾ ਡਾਕਟਰਾਂ ਦੀ ਸਲਾਹ ਲੈ ਕੇ ਮਾੜਾ ਜਾਂ ਤੈਨੂੰ ਉਹ ਕਰੇ ਨਾ ਕਿਉਂਕਿ ਸਾਨੂੰ ਉਹਦੀ ਲੋੜ ਹੈ ਕਿਉਂਕਿ 40 50 ਸਾਲਾਂ ਦੇ ਵਿੱਚ ਬੂਟਾ ਤਿਆਰ ਹੁੰਦਾ ਜਿਹੜਾ ਬੂਟਾ ਲਾਉਣੇ ਉਜ ਫਲਦਾਰ ਵੱਡਾ ਦਰਖਤ ਬਣਿਆ ਹੋਇਆ ਸਾਨੂੰ ਢੱਲੇਵਾਲ ਸਾਹਿਬ ਤੇਰੀ ਲੋੜ ਹੈ ਸੰਘਰਸ਼ ਤਾਂ ਲੜੇ ਜਾਂਦੇ ਆ ਲੜੇ ਵੀ ਜਾਣਗੇ ਪਰ ਜੇ ਤੂੰ 22300 ਸ਼ਬਦ ਮੈਂ ਇਥੋਂ ਕਹਿਣਾ ਨਹੀਂ ਚਾਹੁੰਦਾ ਜੋ ਸਥਿਤੀ ਢੱਲੇਵਾਲ ਦੀ ਜਿੱਧਰ ਨੂੰ ਜਾ ਰਹੀ ਹੈ ਸਰੀਰਕ ਪੱਖੋਂ ਪੂਰੇ ਕਮਜ਼ੋਰ ਹੋਏ ਪਏ ਆ ਬਰਾੜ ਸਾਹਿਬ ਕਹਿੰਦੇ ਆ ਵੀ ਉਹਨਾਂ ਦਾ ਵਜਨ ਆ ਜਿਹੜਾ ਉਹ 18 20 ਕਿਲੋ ਘਟ ਚੁੱਕਿਆ ਇਸ ਕਰਕੇ ਮੈਂ ਕਹਿੰਦਾ ਢੱਲੇਵਾਲ ਸਾਹਿਬ ਤੇਰੀ ਲੋੜ ਹੈ ਤੇ ਹੱਥ ਬਾਈ ਜੋੜ ਕੇ ਬੇਨਤੀ ਕਰਦੇ ਆ ਵੀ ਇਸ ਸੰਘਰਸ਼ ਨੂੰ ਜਿਵੇਂ ਤੇ ਲੋਟ ਆਉਂਦਾ ਜਾਂ ਕਿੰਨੀ ਵੀ ਤੇਰੀ ਮਰਜ਼ੀ ਹੈ ਉਹ ਕਹਿੰਦਾ ਮੈਂ ਇਸ ਚੀਜ਼ ਨੂੰ ਨਹੀਂ ਮੰਨੂੰਗਾ ਨਾ ਮੈਂ ਦਵਾਈ ਲਵਾਂਗਾ ਤੇ ਨਾ ਮੈਂ ਕੁਛ ਖਾਉਂਗਾ ਪਰ ਮੈਂ ਕਹਿੰਦਾ ਵੀ ਸਾਸੀ ਬੇਨਤੀ ਕਰਦੇ ਆਂ ਡੱਲੇਵਾਲ ਸਾਹਿਬ ਥੋੜਾ ਜਿਹਾ ਸੰਘਰਸ਼ ਨੂੰ ਸਿੱਕੂ ਸਾਹਿਬ 800 ਵਾਲਾ ਸਾਡਾ ਇਹ ਘਰਾਂ ਦੇ ਵਿੱਚ ਤੁਹਾਨੂੰ ਲੋਕ ਵੇਖ ਰਹੇ ਆ ਕਿ ਮੈਸੇਜ ਦਾ ਤੁਹਾਡਾ ਮੇਰਾ ਮੈਸੇਜ ਇਹੀ ਹੈ ਜੀ ਵੀ ਇਹ ਲੜਾਈ ਨਾ ਤਾਂ ਅੰਕਾਂ ਦੇ ਜੋੜ ਤੋੜਦੀ ਹੈ ਵੀ ਕੌਣ ਅੱਗੇ ਲੰਘਿਆ ਕੌਣ ਪਿੱਛੇ ਰਹਿ ਗਿਆ ਨਾ ਇਹ ਕਿਸੇ ਵਰਗ ਦੀ ਹੈ ਕਿ ਆਪਾਂ ਕੀ ਇਕੱਲੇ ਕਿਸਾਨ ਵਰਗ ਦੀ ਐ ਜਾਂ ਇਕੱਲੇ ਪੰਜਾਬ ਦੀ ਲੜਾਈ ਐ ਇਹ ਪੂਰੇ ਦੇਸ਼ ਦੀ ਲੜਾਈ ਐ ਪੂਰੇ ਹਰ ਇੱਕ ਵਰਗ ਦੀ ਲੜਾਈ ਐ ਮੈਂ ਕਹਿਣਾ ਹੁੰਦਾ ਕਿ ਕਿਸਾਨ ਦੀ ਮੱਕੀ ਜਿਹੜੀ ਇਹਨੇ ਕਦੇ ਦੇਖਿਓ ਜਦੋਂ ਉਹ ਮੰਡੀ ਦੇ ਵਿੱਚ ਆਉਂਦੀ ਉਹ ਪੂਰੀ ਉਹ ਬੀਜਣ ਤੋਂ ਲੈ ਕੇ ਵੱਢਣ ਤੱਕ ਝਾੜਨ ਤੱਕ ਲੈ ਕੇ ਆਉਂਦਾ ਤਾਂ ਉਹਦਾ ਮਾਰਕੀਟ ਦੇ ਵਿੱਚ ਕੀਮਤ ਜਿਹੜੀ ਆ ਉਹ 700 ਰੁਪਏ ਤੋਂ ਲੈ ਕੇ 1000 ਰੁਪਏ ਕੁਆਂਟਲ ਦੇ ਹਿਸਾਬ ਨਾਲ ਮਿਲਦੀ ਐ ਜੇ ਉਹੀ ਕੱਚੀ ਛੱਲੀ ਤੋੜ ਕੇ ਬਾਜ਼ਾਰ 'ਚ ਲੈਂਦੀ ਜਾਵੇ ਤਾਂ ਰੇੜੀ ਤੋਂ 10-15 ਜਾਂ 20 ਰੁਪਈਆ ਦੀ ਮਿਲਦੀ ਐ ਗਿਣਤੀ ਦੇ ਦਾਣੇ ਹੁੰਦੇ ਆ ਉਹੀ ਛੱਲੀ ਕਿਤੇ ਕਾਰਪੋਰੇਟਾਂ ਦੇ ਮਾਲ ਦੇ ਵਿੱਚ ਸਟ 99 ਰੁਪਏ 149 ਰੁਪਏ 199 ਇਦਾਂ ਇਦਾਂ ਕਰਕੇ ਲਈ ਹੁੰਦੀ 2828% ਜੀਐਸਟੀ ਜਿਹੜਾ ਉਹ ਵੱਖਰਾ ਉੱਤੇ ਪੈਂਦਾ ਮੈਂ ਕਹਿੰਦਾ ਇਹ ਨਾ ਸੋਚੋ ਕਿ ਕਾਰਪੋਰੇਟ ਘਰਾਣੇ ਜਿਹੜੀ ਜਿਹੜੇ ਕਿਸਾਨ ਜਿੱਥੇ ਬੰਦੀਆਂ ਡੱਲੇਵਾਲ ਸਾਹਿਬ ਜਿਵੇਂ ਕਹਿ ਰਹੇ ਆ ਕਿ ਇਹ ਕਣਕ ਜਿਹੜੀ 30 32 35 ਰੁਪਏ ਕਿਲੋ ਤੁਹਾਨੂੰ ਚੌਲ ਵਗੈਰਾ ਮਿਲਦੇ ਨਾ ਆਟਾ ਵਗੈਰਾ ਮਿਲਦਾ ਇਹ ਤੁਹਾਨੂੰ 200 300 400 500 ਰੁਪਏ ਕਿਲੋ ਮਿਲਿਆ ਕਰਨਾ ਤੇ 400 ਤੋਂ 500 ਰੁਪਏ ਦਿਹਾੜੀ ਹੈ ਮਜ਼ਦੂਰ ਦੀ ਜਦੋਂ ਆਟਾ ਹੀ 200 ਤੋਂ 500 ਰੁਪਏ ਕਿਲੋ ਦੇ ਵਿੱਚ ਮਿਲਣਾ ਪਿਆ ਚੌਲ ਮਿਲਣ ਹੋਚੋਗੇ ਨਹੀਂ ਹੋਣਾ ਇਹ ਸਭ ਕੁਝ ਹੋਣ ਜਾ ਰਿਹਾ ਹੈ ਸਮਾਂ ਅਜ ਡੱਲੇਵਾਲ ਸਾਹਿਬ ਵਰਗੇ ਇਮਾਨਦਾਰ ਆਗੂ ਦਾ ਸਾਥ ਦੇਣ ਦਾ ਚਾਹੇ ਜਿੰਨਾ ਸਮਾਂ ਨਿਕਲਦਾ ਉਹਨਾਂ ਨਿਕਲ ਕੇ ਉੱਥੇ ਜਾਓ ਜੇ ਨਹੀਂ ਜਾ ਸਕਦੇ ਤਾਂ ਸੋਸ਼ਲ ਮੀਡੀਆ ਤੇ ਜਾਂ ਆਪਣੇ ਲੋਕਾਂ ਦੇ ਵਿੱਚ ਇਸ ਗੱਲ ਨੂੰ ਜ਼ਰੂਰ ਲੈ ਕੇ ਜਾਓ ਕਿ ਡੱਲੇਵਾਲ ਸਾਹਿਬ ਦਾ ਸਾਥ ਦੇਣਾ ਬਹੁਤ ਜ਼ਰੂਰੀ ਹੈ ਉਸ ਆਗੂ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ ਕਿਉਂਕਿ ਜਿਵੇਂ ਕਾਲਾ ਜੀ ਨੇ ਕਿਹਾ ਕਿ ਇਹੋ ਜਿਹੇ ਆਗੂ ਵਾਰ-ਵਾਰ ਪੈਦਾ ਕਰਨੇ ਬਹੁਤ ਔਖੇ ਹੁੰਦੇ ਆ ਜਿਹੜੇ ਇਮਾਨਦਾਰ ਨੇ ਆਪਣੇ ਪੂਰੇ ਦੇਸ਼ ਦੇ ਲੋਕਾਂ ਦੀ ਲੜਾਈ ਲੜ ਰਹੇ ਹੋ